ਤੂੰ ਮੇਰੇ ਮੁੰਡੇ ਨੂੰ ਮਾਰਨ ਵਾਲੇ, ਮੈਂ ਅਨੁਸ਼ਾਸਨ ਚ ਰਹਿ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੇਰੀ ਆਮ ਪਾਰਟੀ ਵਾਲੇ ਹੱਤਿਆ ਕਰਾਉਣਗੇ।
ਹਜੇ ਸਰਕਾਰ ਨਹੀਂ ਬਣੀ, ਪਹਿਲਾਂ ਹੀ ਆਡੀਓ ਜਾਰੀ ਕਰਤੀ ਉਹਨੇ, ਵੀਡੀਓ ਜਿਹੜੀ ਪੰਨੂ ਨੇ, ਅੱਤਵਾਦੀ ਨੇ। ਵੀ ਉਹ ਕੀ ਕਹਿ ਰਿਹਾ ਪੰਨੂ, ਗੁਰਪਤਵੰਤ ਪੰਨੂ, ਬਈ ਸਾਡੇ ਖਾਲਿਸਤਾਨ ਦੀਆਂ ਵੋਟਾਂ ਪਵਾਓ, ਜੇ ਉਹਦੇ ਵਿੱਚ ਰੋਕ ਥਾਮ ਕੀਤੀ ਤਾਂ ਮੁੱਖ ਮੰਤਰੀ ਸਾਹਿਬ ਦੇ ਖਿਲਾਫ, ਬੇਅੰਤ ਸਿੰਘ ਦੇ ਖਿਲਾਫ ਬੋਲ ਕੇ ਬੋਲਿਆ ਵੀ ਉਸ ਤਰ੍ਹਾਂ ਹੀ ਹਸਰ ਹੋਊਗਾ, ਕੇਜਰੀਵਾਲ ਸਾਹਿਬ ਨੂੰ ਕਹਿ ਰਿਹਾ। ਕਿਉਂਕਿ ਅਸੀਂ ਦੇਸ਼ ਹਿੱਤ ਲਈ ਕੰਮ ਕਰਦੇ ਹਾਂ, ਦੇਸ਼ ਦੇ ਖਿਲਾਫ ਨਹੀਂ ਜਾਂਦੇ। ਬੀ ਆਰ ਅੰਬੇਦਕਰ ਦੇ ਸੰਵਿਧਾਨ ਨੂੰ ਮੰਨਦੇ ਹਾਂ, ਇਹ ਲੋਕ ਸੰਵਿਧਾਨ ਨੂੰ ਮੰਨਦੇ ਨਹੀਂ। ਪਹਿਲਾਂ ਸਿੰਘੂ ਬਾਰਡਰ ਤੇ ਬੰਦਾ ਵੱਢਤਾ, ਫਿਰ ਕਪੂਰਥਲੇ ਬੰਦਾ ਵੱਢਤਾ। ਸ਼ਮਸ਼ਾਨ ਘਾਟ ਦੇ ਵਿੱਚ ਆਪਾਂ ਪਰਮਾਤਮਾ ਨਾਮ ਲੈਣਾ, ਉੱਥੇ ਖਾਲਿਸਤਾਨ ਦੇ ਨਾਅਰੇ ਲਾਉਣ ਦਾ ਕੀ ਆਈਡੀਆ? ਜਾਂ ਜਿਹੜੀ ਦੀਪ ਸਿੱਧੂ ਦੀ ਉਹ ਸਿਵਾ ਚੱਲਦਾ ਪਿਆ, ਉਵੇਂ ਉਹ ਬਣਾ ਕੇ ਉਹ ਨਕਸ਼ਾ ਬਣਾ ਰਹੇ ਆ। ਇਹ ਇਹ ਗੱਲਾਂ ਕੀ ਨੇ? ਇਹ ਦੇਸ਼ ਵਿਰੋਧੀ ਗੱਲਾਂ ਨੇ।
ਹਮੇਸ਼ਾ ਚਰਚਾ 'ਚ ਰਹਿਣ ਵਾਲੇ ਲੁਧਿਆਣਾ ਦੇ ਗੁਰਸਿਮਰਨ ਸਿੰਘ ਮੰਡ ਦੇ ਉੱਤੇ ਅੱਜ ਲੁਧਿਆਣਾ ਫੁੱਲਾਵਾਲ ਦ- ਚੌਂਕ ਦੇ ਵਿੱਚ ਹਮਲਾ ਹੁੰਦਾ ਹੈ। ਹਮਲੇ ਦਾ ਕਾਰਨ ਕੁਝ ਹੋਰ ਨਹੀਂ, ਸਿਰਫ ਇੱਕ ਸ਼ਖਸ ਵੱਲੋਂ ਵੀਡੀਓ ਬਣਾਉਣਾ ਸੀਗਾ। ਜਦੋਂ ਗੁਰਸਿਮਰਨ ਸਿੰਘ ਮੰਡ ਨੇ ਉਹਨਾਂ ਨੂੰ ਰੋਕਿਆ ਤੇ ਕੀ ਕੁਝ ਉੱਥੇ ਮੌਕੇ ਤੇ ਹੋਇਆ, ਸਾਡੇ ਨਾਲ ਉਸ ਤੋਂ ਬਾਅਦ ਗੁਰਸਿਮਰਨ ਸਿੰਘ ਮੰਡ ਮੌਜੂਦ ਨੇ। ਮੰਡ ਸਾਹਿਬ, ਫੁੱਲਾਵਾਲ ਚੌਂਕ ਦੇ ਵਿੱਚ ਤੁਹਾਡੇ ਤੇ ਹਮਲਾ ਹੁੰਦਾ, ਵੀਡੀਓ ਵਾਇਰਲ ਬੜੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਭਾਰਤ ਮਾਤਾ ਦੀ ਜੈ। ਹਮਲਾ ਹੋਣ ਦੀ ਕੋਸ਼ਿਸ਼ ਲੋਕ ਕਰਨ ਲੱਗੇ ਸੀ, ਪਰ ਬਚਾਅ ਹੋ ਗਿਆ। ਲੇਕਿਨ ਆਪਾਂ ਇੱਕ ਜਾ ਰਹੇ ਹਾਂ ਰੋਡ ਤੇ, ਇੱਕ ਅਨਨੋਨ ਆ ਕੇ ਬੰਦਾ ਵੀਡੀਓ ਬਣਾਵੇ, ਉਹਨੂੰ ਮੈਂ ਉਤਰ ਕੇ ਰੋਕਣ ਦੀ ਕੋਸ਼ਿਸ਼ ਕੀਤੀ ਵੀ ਵੀਡੀਓ ਨਾ ਬਣਾ। ਉਹ ਫਿਰ ਲੋਕਾਂ ਨੂੰ ਦੱਸਣ ਲੱਗਿਆ ਵੀ ਇਹ ਸਿੱਖ ਵਿਰੋਧੀ ਆ। ਮੈਂ ਸਿੱਖ ਵਿਰੋਧੀ ਨਹੀਂ ਭਰਾਵੋ, ਮੈਂ ਜਿਹੜੇ ਲੋਕ ਦੇਸ਼ ਦੇ ਖਿਲਾਫ ਬੋਲਦੇ ਆ ਜਾਂ ਦੇਸ਼ ਵਿਰੋਧੀ ਆ ਸਾਡੇ ਹਿੰਦੁਸਤਾਨ ਦੇ, ਉਹਨਾਂ ਦੇ ਖਿਲਾਫ ਬੋਲਦਾ, ਨਾ ਕਿ ਮੈਂ ਕਿਸੇ ਹੋਰ ਦੇ ਖਿਲਾਫ। ਹਰ ਧਰਮ ਦਾ ਸਤਿਕਾਰ ਕਰਦਾ, ਹਰ ਵਰਗ ਦਾ ਸਤਿਕਾਰ ਕਰਦਾ ਵਾਂ। ਇਹ ਲੋਕ ਨਹੀਂ ਹਟਦੇ। ਪਰ
ਲੋਕ ਕੀ ਕਹਿੰਦੇ ਨੇ ਜਿਹੜੇ ਤੁਹਾਡਾ ਵਿਰੋਧ ਕਰਦੇ ਨੇ ਕਿ ਉਹ ਤੁਸੀਂ ਸਿੱਖਾਂ ਦੇ ਵਿਰੋਧੀ ਹੋ, ਜਾਂ ਇਹ ਕਹਿੰਦੇ ਹੋ ਕਿ ਪੰਨੂ ਇੱਕ ਆਤੰਕਵਾਦੀ ਹੈ, ਤੁਸੀਂ ਪੰਨੂ ਦੇ ਮਗਰ ਪਏ ਰਹਿੰਦੇ ਹੋ, ਜਾਂ ਤੁਸੀਂ ਕਹਿ ਦਿੰਦੇ ਹੋ ਭਿੰਡਰਾਂ ਵਾਲਾ ਆਤੰਕਵਾਦੀ ਸੀਗਾ, ਉਹ ਉਹਨਾਂ ਨੂੰ ਸੰਤ ਮੰਨਦੇ ਨੇ, ਉਹਨਾਂ ਦੇ ਆਈਡਲ ਨੇ।
ਜਿਹੜਾ ਗੁਰਪਤਵੰਤ ਪੰਨੂ ਆ, ਉਹਨੇ ਕੱਲ੍ਹ ਵੀ, ਹਜੇ ਆਮ ਪਾਰਟੀ ਦੀ ਸਰਕਾਰ ਨਹੀਂ ਬਣੀ, ਆਮ ਪਾਰਟੀ ਦੀ ਸਰਕਾਰ ਨੂੰ ਮੈਂ ਵਧਾਈ ਦਿੰਦਾ ਵਾਂ, ਹਜੇ ਸਰਕਾਰ ਨਹੀਂ ਬਣੀ, ਪਹਿਲਾਂ ਹੀ ਆਡੀਓ ਜਾਰੀ ਕਰਤੀ ਉਹਨੇ, ਵੀਡੀਓ ਜਿਹੜੀ ਪੰਨੂ ਨੇ, ਅੱਤਵਾਦੀ ਨੇ। ਵੀ ਉਹ ਕੀ ਕਹਿ ਰਿਹਾ ਪੰਨੂ, ਗੁਰਪਤਵੰਤ ਪੰਨੂ, ਬਈ ਸਾਡੇ ਖਾਲਿਸਤਾਨ ਦੀਆਂ ਵੋਟਾਂ ਪਵਾਓ, ਜੇ ਉਹਦੇ ਵਿੱਚ ਰੋਕ ਥਾਮ ਕੀਤੀ ਤਾਂ ਮੁੱਖ ਮੰਤਰੀ ਸਾਹਿਬ ਦੇ ਖਿਲਾਫ, ਬੇਅੰਤ ਸਿੰਘ ਦੇ ਖਿਲਾਫ ਬੋਲ ਕੇ ਬੋਲਿਆ ਵੀ ਉਸ ਤਰ੍ਹਾਂ ਹੀ ਹਸਰ ਹੋਊਗਾ, ਕੇਜਰੀਵਾਲ ਸਾਹਿਬ ਨੂੰ ਕਹਿ ਰਿਹਾ। ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ ਵਾਂ ਵੀ ਪੰਜਾਬ ਦੀ ਸੁੱਖ ਸ਼ਾਂਤੀ ਨੂੰ ਬਣਾਈ ਰੱਖਣ ਦੀ ਆਗਿਆ ਬਖਸ਼ੋ। ਕਿਉਂ ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਸਾਡੇ ਕੇਜਰੀਵਾਲ ਸਾਹਿਬ ਦਿੱਲੀ ਦੇ ਮੁੱਖ ਮੰਤਰੀ ਨੇ, ਭਗਵੰਤ ਮਾਨ ਜੀ ਆਉਣ ਵਾਲੇ ਮੁੱਖ ਮੰਤਰੀ ਨੇ ਪੰਜਾਬ ਦੇ। ਇਹਨਾਂ ਸਾਰਿਆਂ ਨੂੰ ਕਹਿਣਾ ਵੀ ਸਾਡੇ ਪੰਜਾਬ ਦੀ ਸੁੱਖ ਸ਼ਾਂਤੀ ਦੀ ਵੱਧ ਤੋਂ ਵੱਧ ਤੁਸੀਂ ਯਾਨੀ ਜ਼ਿੰਮੇਵਾਰੀ ਲਓ। ਜਿਹੜੇ ਵੀ ਦੇਸ਼ ਵਿਰੋਧੀ ਲੋਕ ਨੇ ਉਹਨਾਂ ਨੂੰ ਫੜ ਕੇ ਅੰਦਰ ਕਰੋ, ਕਿਉਂਕਿ ਬਾਰਡਰ ਸਟੇਟ ਆ ਪੰਜਾਬ। ਹੁਣ ਕੱਲ੍ਹ ਪਰਸੋਂ ਦੇ ਮੈਨੂੰ ਜਦੋਂ ਦੀ ਕਾਂਗਰਸ ਪਾਰਟੀ ਸਰਕਾਰ ਹਾਰੀ ਆ, ਤੇਰੀ ਕਾਂਗਰਸ ਹਾਰ ਗਈ ਕਹਿੰਦੇ, ਉਸ ਤੋਂ ਬਾਅਦ ਕੀ ਕਹਿ ਰਹੇ ਆ, ਹੁਣ ਆ ਗਈ ਆਮ ਪਾਰਟੀ, ਵੀ ਤੈਨੂੰ ਸਿੰਘਾਂ ਨੇ ਮਾਰ ਦੇਣਾ ਤੇ ਟੁਕੜੇ ਟੁਕੜੇ ਤੇਰੇ ਕਰ ਦੇਣੇ ਆ ਤੇ ਆਪਣਾ ਉਹ ਇੰਦਰਾ ਗਾਂਧੀ ਨੂੰ ਤੈਨੂੰ ਛਲਣੀ ਕਰਨਾ। ਵੀ ਇਹ ਕੀ ਗੱਲ ਆ ਭਾਜੀ? ਇਹ ਲੋਕਾਂ ਦਾ ਫਤਵਾ ਆਇਆ, ਬਾਨਵੇਂ ਸੀਟਾਂ ਆ ਗਈਆਂ, ਠੀਕ ਹੈ, ਧੰਨਵਾਦ ਲੋਕਾਂ ਦਾ। ਇਹ 'ਚ ਨਾ ਮੇਰਾ ਕਸੂਰ ਆ ਨਾ ਕਿਸੇ ਹੋਰ ਦਾ ਕਸੂਰ ਆ। ਇਸ ਕਰਕੇ ਜਿਹੜੀਆਂ ਧਮਕੀਆਂ ਦਿੰਦੇ ਹੋ ਇਹ ਨਾ ਦਿਓ, ਨਾ ਦਿਓ, ਕਿਉਂਕਿ ਅਸੀਂ ਦੇਸ਼ ਹਿੱਤ ਲਈ ਕੰਮ ਕਰਦੇ ਹਾਂ, ਦੇਸ਼ ਦੇ ਖਿਲਾਫ ਨਹੀਂ ਜਾਂਦੇ। ਬੀ ਆਰ ਅੰਬੇਦਕਰ ਦੀ ਸੰਵਿਧਾਨ ਨੂੰ ਮੰਨਦੇ ਹਾਂ, ਇਹ ਲੋਕ ਸੰਵਿਧਾਨ ਨੂੰ ਮੰਨਦੇ ਨਹੀਂ। ਪਹਿਲਾਂ ਸਿੰਘੂ ਬਾਰਡਰ ਤੇ ਬੰਦਾ ਵੱਢਤਾ, ਫਿਰ ਕਪੂਰਥਲੇ ਬੰਦਾ ਵੱਢਤਾ, ਅੱਜ ਗਊ ਮਾਤਾ ਦੇ ਹਤਾਵਾਂ ਹੱਤਿਆਵਾਂ ਦਾ ਪਤਾ ਲੱਗਿਆ, ਪਹਿਲਾਂ ਮਲੇਰਕੋਟਲੇ ਹੱਤਿਆਵਾਂ ਹੋ ਗਈਆਂ, ਫਿਰ ਉੱਥੇ ਹੁਣ ਦੋ ਚਾਰ ਦਿਨ ਪਹਿਲਾਂ ਜਗਰਾਤੇ 'ਚ ਸਾਡੇ ਭਗਵਾਨ ਭੋਲੇ ਸ਼ੰਕਰ ਜੀ ਦੇ ਮੂਰਤੀਆਂ ਨੂੰ ਤੋੜਨ ਦੀ ਤੋੜਨ ਦੀ ਕੋਸ਼ਿਸ਼ ਕੀਤੀ। ਇਹ ਗੱਲਾਂ ਸਾਡਾ ਬੋਲਣਾ ਹੱਕ ਆ, ਜਿਹੜਾ ਕੋਈ ਗਲਤ ਕਰੂਗਾ, ਡੈਮੋਕ੍ਰੇਸੀ ਆ ਪੰਜਾਬ ਦੀ, ਇੰਡੀਆ ਦੀ, ਅਸੀਂ ਹਮੇਸ਼ਾ ਸੱਚ ਦੀ ਆਵਾਜ਼ ਬੋਲਦੇ ਆ। ਜੇ ਕੋਈ ਗਲਤ ਕਰਦਾ ਉਹਦੇ ਗਲਤ ਨੂੰ ਗਲਤ ਕਹਿੰਦੇ ਆ, ਸਹੀ ਨੂੰ ਸਹੀ ਕਹਿੰਦੇ ਆ। ਇਹ ਦੱਸੋ ਅਸੀਂ ਕੀ ਗੱਲ ਗਲਤ ਕਰਦੇ ਹਾਂ ਭਾਜੀ?
ਕਈ ਲੋਕ ਕਹਿੰਦੇ ਨੇ ਡੈਮੋਕ੍ਰੇਸੀ ਆ, ਪਰ ਬੋਲਣਾ ਸਭ ਦਾ ਹੱਕ ਆ। ਕਹਿੰਦੇ ਕਿ ਤੁਸੀਂ ਕੁਝ ਜ਼ਿਆਦਾ ਬੋਲ ਜਾਂਦੇ ਹੋ ਤਾਂ ਲੋਕੀ ਤੁਹਾਡਾ ਵੈਰ ਕਰਦੇ ਨੇ।
ਨਹੀਂ, ਸ਼ਮਸ਼ਾਨ ਘਾਟ ਦੇ ਵਿੱਚ ਆਪਾਂ ਪਰਮਾਤਮਾ ਨਾਮ ਲੈਣਾ, ਉੱਥੇ ਖਾਲਿਸਤਾਨ ਦੇ ਨਾਅਰੇ ਲਾਉਣ ਦਾ ਕੀ ਆਈਡੀਆ? ਜਾਂ ਜਿਹੜੀ ਦੀਪ ਸਿੱਧੂ ਦੀ ਉਹ ਸਿਵਾ ਚੱਲਦਾ ਪਿਆ ਉਵੇਂ ਉਹ ਬਣਾ ਕੇ ਉਹ ਨਕਸ਼ਾ ਬਣਾ ਰਹੇ ਆ। ਇਹ ਇਹ ਗੱਲਾਂ ਕੀ ਨੇ? ਇਹ ਦੇਸ਼ ਵਿਰੋਧੀ ਗੱਲਾਂ ਨੇ। ਪਰਮਾਤਮਾ ਦਾ ਆਪਾਂ ਨਾਮ ਲੈਣਾ ਵਾ, ਜਾਂ ਗੁਰਦੁਆਰਾ ਸਾਹਿਬ ਦੇ ਜਾ ਕੇ ਬਾਹਰ ਨਾਅਰੇਬਾਜ਼ੀ ਕਰੀਏ ਖਾਲਿਸਤਾਨ ਦੇ, ਇਹ ਨਹੀਂ ਗੱਲਾਂ।
ਪਰ ਰਾਜੀਵ ਗਾਂਧੀ ਜਾਂ ਇੰਦਰਾ ਗਾਂਧੀ ਦੇ ਬੁੱਤ ਸਾਫ਼ ਕਰਨਾ ਪਗਣਾ, ਉਹ ਵੀ ਕਿਤੇ ਸਹੀ ਸੀਗਾ?
ਸਾਡੇ ਭਾਰਤ ਰਤਨ ਸ਼੍ਰੀ ਰਾਜੀਵ ਗਾਂਧੀ ਸੀ, ਉਹ ਸਾਡੇ ਦੇਸ਼ ਲਈ ਸ਼ਹੀਦ ਨੇ, ਉਹ ਸ਼ਹੀਦ ਨੇ, ਇੰਦਰਾ ਗਾਂਧੀ ਸ਼ਹੀਦ ਆ, ਜਾਂ ਸਾਡੇ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਸ਼ਹੀਦ ਨੇ, ਜਿਹੜੇ ਇੰਨੀ ਦਰਦਨਾਕ ਮੌਤ ਗਏ ਨੇ ਦੁਨੀਆ ਤੋਂ, ਸ਼ਾਂਤੀ ਲਿਆਂਦੀ, ਆਪ ਸ਼ਹੀਦ ਹੋ ਗਏ, ਉਹ ਸ਼ਹੀਦ ਨੇ, ਨਾ ਕਿ ਦੀਪ ਸਿੱਧੂ ਸ਼ਹੀਦ ਆ। ਜਿਹੜਾ ਪੱਗ ਨਾਲ ਗੱਲ ਕਰਦੇ ਹੋ, ਪੱਗ ਨਾਲ ਉਹਨਾਂ ਦੀ ਇੱਜ਼ਤ ਬਚਾਈ ਆ। ਭਾਰਤ ਰਤਨ ਸੀ ਰਾਜੀਵ ਗਾਂਧੀ ਜੀ, ਇੰਨੇ ਲੋਕਾਂ ਦੇ ਪ੍ਰਤੀ ਕੰਮ ਕੀਤੇ ਉਹਨਾਂ ਨੇ। ਅਸੀਂ ਕੋਈ ਬੁਰਾਈ ਨਹੀਂ ਕੀਤੀ, ਅਛਾਈ ਕੀਤੀ ਆ।
ਤੇ ਹੁਣ ਜਿਹੜਾ ਅੱਜ ਮਾਮਲਾ ਹੋਇਆ, ਇਹਦੇ ਬਾਅਦ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਇਹ ਅੱਜ ਨਵਾਂ ਮਾਮਲਾ ਨਹੀਂ ਭਾਜੀ। ਜੋ ਜਦੋਂ ਵੀ ਮੈਂ ਰੋਡ ਤੇ ਚੜੂੰਗਾ ਲੋਕੀ ਮੈਨੂੰ ਗਾਲਾਂ ਤੇ ਗਾਲਾਂ ਕੱਢਣ ਲੱਗ ਜਾਂਦੇ ਆ, ਜੇ ਮੈਂ ਰੋਕਦਾ ਤਾਂ ਵਿਰੋਧ ਕਰਦੇ ਆ। ਇਹ ਗੱਲ ਪ੍ਰੋਬਲਮ ਇਹ ਆ, ਲੋਕਾਂ ਨੂੰ ਕੁੱਟਣ ਮਾਰਨ ਤੱਕ ਜਾਂਦੇ ਲੋਕ।
ਤੇ
ਸਾਹਮਣੇ ਦਾ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਜਿਹੜਾ ਕੋਈ ਮੈਨੂੰ ਬੋਲੂਗਾ। ਪਿੱਠ ਪਿੱਛੇ ਤਾਂ ਮੈਨੂੰ ਬਥੇਰੇ ਗਾਲਾਂ ਕੱਢ ਲੈਣਗੇ, ਫੋਨ ਤੇ ਕਹਿਣਗੇ ਵੀ ਤੇਰੀ ਮਾਂ ਦੀ, ਤੇਰੀ ਭੈਣ ਦੀ ਕਹਿ ਲੈਣਗੇ, ਜਾਂ ਤੈਨੂੰ ਫੋਨ ਤੇ ਸੋਧਾ ਲਾ ਦਿਆਂਗੇ। WhatsApp ਤੇ ਕਰ ਫੋਨ ਕਰਕੇ ਮੈਂ ਫੋਨ ਨਹੀਂ ਚੱਕਦਾ ਤਾਂ ਮੈਨੂੰ ਆਡੀਓ ਮੈਸੇਜ ਭੇਜ ਦਿੰਦੇ ਆ। ਸਾਹਮਣੇ ਤਾਂ ਆਪਾਂ ਦੇਖ ਨਹੀਂ ਸਕਦੇ ਭਾਜੀ ਵੀ ਬੇਇੱਜ਼ਤੀ ਬੰਦਾ ਕਰੇ। ਆਪਾਂ ਕਿਹੜਾ ਚੂੜੀਆਂ ਪਾਈਆਂ ਹੋਈਆਂ ਨੇ।
ਤੇ ਹੁਣ ਤੇ ਹੁਣ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ?
ਇਹ ਹੈਗਾ ਮਾਮੂਲੀ ਜਿਹਾ ਮੈਟਰ, ਕੋਈ ਐਡਾ ਵੱਡਾ ਖਾਸ ਨਹੀਂ ਹੈਗਾ। ਮੈਂ ਮੀਡੀਆ ਨੂੰ ਕਹਿਣਾ ਚਾਹੁੰਦਾ, ਮਾਮੂਲੀ ਜਿਹਾ ਮੈਟਰ ਆ ਇਹ ਵੀ, ਕੋਈ ਐਡਾ ਵੱਡਾ ਇਸ਼ੂ ਨਹੀਂ ਹੈਗਾ। ਬੋਲ ਬਲਾ ਵਿਗਾੜ ਹੋਇਆ, ਲੜਾਈ ਹੋਣ ਦਾ ਚਾਂਸ ਸੀ, ਉਹ ਬਚਾ ਬਚਾਅ ਹੋ ਗਿਆ। ਗੱਲ ਖਤਮ। ਅੱਗੇ ਨੂੰ ਜੇ ਹੁਣ ਦੇਖੋ, ਮੈਂ ਕੁਦਰਤੀ ਘਰ ਬੈਠਾ ਵਾਂ, ਜੇ ਮੈਂ ਰੋਡ ਤੇ ਚੜ੍ਹਦਾ ਤਾਂ ਲੜਾਈ ਤਿਆਰ ਹੀ ਹੈ ਤਕਰੀਬਨ। ਆਹ ਪ੍ਰੋਬਲਮ।
ਤੇ ਇਹ ਸਨ ਗੁਰਸਿਮਰਨ ਸਿੰਘ ਮੰਡ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਅੱਜ ਦੇ ਮਾਮਲੇ ਦੀ। ਪਰ ਹੁਣ ਇਹ ਦੇਖਣਾ ਹੋਊਗਾ ਜੇ ਪੁਲਿਸ ਪ੍ਰਸ਼ਾਸਨ ਕੋਲ ਕੋਈ ਕੰਪਲੇਂਟ ਗਈ ਜਾਂਦੀ ਹੈ ਤੇ ਪੁਲਿਸ ਇਹਦੇ ਤੇ ਕੀ ਕਾਰਵਾਈ ਕਰਦੀ ਹੈ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.